ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪੰਜਾਬ ਵਿੱਚ ਪੈਨਸ਼ਨ ਬਾਰੇ ਵੱਡੀ ਅਪਡੇਟ, ਕਦੋਂ ਆਵੇਗੀ ਜੂਨ ਦੀ ਕਿਸ਼ਤ, ਨਵੇਂ ਨਿਯਮ ਅਤੇ ਫਰਜ਼ੀਵਾੜੇ ਤੇ ਸਖਤ ਕਾਰਵਾਈ। ਪੰਜਾਬ ਦੀ ਪੈਨਸ਼ਨ ਲੈਣ ਵਾਲਿਆਂ ਲਈ ਇੱਕ ਜ਼ਰੂਰੀ ਖਬਰ ਹੈ। ਜੂਨ ਮਹੀਨੇ ਦੀ ਪੈਨਸ਼ਨ ਕਦੋਂ ਆਵੇਗੀ, ਕਿੰਨੀ ਆਵੇਗੀ ਅਤੇ ਨਵੇਂ ਨਿਯਮਾਂ ਕਾਰਨ ਕਿਹਨਾਂ ਲੋਕਾਂ ਦੀ ਪੈਨਸ਼ਨ ਰੋਕ ਦਿੱਤੀ ਗਈ ਹੈ, ਆਓ ਇਸ ਦੇ ਬਾਰੇ ਗੱਲਬਾਤ ਕਰਦੇ ਹਾਂ। ਜੂਨ ਮਹੀਨੇ ਦੀ ਪੈਨਸ਼ਨ ਕਦੋਂ ਆਵੇਗੀ? ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਹਰ ਮਹੀਨੇ ਪੈਨਸ਼ਨ ਅਲੱਗ-ਅਲੱਗ ਸਮੇਂ ਤੇ ਜਾਰੀ ਕੀਤੀ ਜਾਂਦੀ ਹੈ। ਪੰਜਾਬ ਸਰਕਾਰ ਵੱਲੋਂ ਬੁਢਾਪਾ, ਵਿਧਵਾ, ਅੰਗਹੀਣ ਅਤੇ ਬੇਸਹਾਰਾ ਲੋਕਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ। ਪਿਛਲੇ ਕੁਝ ਮਹੀਨਿਆਂ ਤੋਂ ਪੈਨਸ਼ਨ ਆਮ ਤੌਰ ਤੇ ਮਹੀਨੇ ਦੇ ਆਖਰੀ ਹਫ਼ਤੇ ਵਿੱਚ ਆਉਂਦੀ ਸੀ, ਪਰ ਮਈ ਮਹੀਨੇ ਦੀ ਪੈਨਸ਼ਨ ਇੱਕ ਜੂਨ ਤੋਂ ਪੰਦਰਾਂ ਤਰੀਕ ਪਰ ਮਈ ਮਹੀਨੇ ਦੀ ਪੈਨਸ਼ਨ ਇੱਕ ਤੋਂ ਪੰਦਰਾਂ ਤਰੀਕ ਦੇ ਵਿਚਕਾਰ ਸਾਰੇ ਪੈਨਸ਼ਨ ਧਾਰਕਾਂ ਦੇ ਖਾਤਿਆਂ ਦੇ ਵਿੱਚ ਆ ਗਈ ਸੀ। ਇਸੇ ਤਰ੍ਹਾਂ ਜੂਨ ਦੀ ਪੈਨਸ਼ਨ ਵੀ ਇੱਕ ਤੋਂ ਪੰਦਰਾਂ ਤਰੀਕ ਦੇ ਵਿਚਕਾਰ ਸਾਰੇ ਪੈਨਸ਼ਨ ਧਾਰਕਾਂ ਦੇ ਖਾਤਿਆਂ ਦੇ ਵਿੱਚ ਆਉਣੀ ਸ਼ੁਰੂ ਹੋ ਜਾਣੀ ਹੈ। ਕੀ ਪੈਨਸ਼ਨ ਪੱਚੀ ਸੌ ਰੁਪਏ ਹੋਵੇਗੀ? ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਪੱਚੀ ਸੌ ਰੁਪਏ ਪੈਨਸ਼ਨ ਦੇਣ ਦਾ ਵਾਅਦਾ ਕੀਤਾ ਗਿਆ ਸੀ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਕੋਈ ਵੀ ਅਧਿਕਾਰਿਤ ਬਿਆਨ ਜਾਂ ਨੋਟੀਫਿਕੇਸ਼ਨ ਉਹਨਾਂ ਦੀ ਵੈਬਸਾਈਟ ਤੇ ਜਾਰੀ ਨਹੀਂ ਕੀਤਾ ਗਿਆ ਹੈ ਕਿ ਇਸ ਮਹੀਨੇ ਤੋਂ ਪੱਚੀ ਸੌ ਰੁਪਏ ਪੈਨਸ਼ਨ ਮਿਲੇਗੀ। ਜੇ ਕੋਈ ਤੁਹਾਨੂੰ ਦੱਸ ਰਿਹਾ ਹੈ ਕਿ ਇਸ ਮਹੀਨੇ ਪੱਚੀ ਸੌ ਰੁਪਏ ਪੈਨਸ਼ਨ ਆਵੇਗੀ ਤਾਂ ਉਹ ਗਲਤ ਖਬਰ ਹੋ ਸਕਦੀ ਹੈ। ਜਦੋਂ ਵੀ ਪੈਨਸ਼ਨ ਵਧਾਉਣ ਬਾਰੇ ਕੋਈ ਵੀ ਅਪਡੇਟ ਆਵੇਗੀ ਤਾਂ ਅਸੀਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਅਧਿਕਾਰਿਤ website Department of Social Security and Women Child Development ਤੇ ਨੋਟਿਸ ਜਾਰੀ ਕੀਤਾ ਜਾਂਦਾ ਹੈ। ਅਜਿਹੀਆਂ ਝੂਠੀਆਂ ਖਬਰਾਂ ਤੋਂ ਤੁਸੀਂ ਨੇ ਬਚਣਾ ਹੈ। ਪੈਨਸ਼ਨ ਲੇਟ ਹੋਣ ਦੇ ਕਾਰਨ ਅਤੇ ਨਵੇਂ ਨਿਯਮ। ਪੰਜਾਬ ਸਰਕਾਰ ਪੈਨਸ਼ਨ ਪ੍ਰਣਾਲੀ ਵਿੱਚ ਚੱਲ ਰਹੇ ਧੋਖਾਧੜੀ ਅਤੇ ਫਰਜ਼ੀਵਾੜੀ ਨੂੰ ਰੋਕਣ ਲਈ ਪਿਛਲੇ ਲੰਬੇ ਸਮੇਂ ਤੋਂ ਕੋਸ਼ਿਸ਼ ਕਰ ਰਹੀ ਹੈ। ਇਸੇ ਲਈ ਨਵੇਂ ਨਿਯਮ ਲਾਗੂ ਕੀਤੇ ਗਏ ਹਨ। ਜੇ ਕੋਈ ਵਿਅਕਤੀ ਫਰਜ਼ੀ ਤਰੀਕੇ ਨਾਲ ਪੈਨਸ਼ਨ ਲੈ ਰਿਹਾ ਹੈ ਤਾਂ ਉਸ ਤੇ ਕਾਰਵਾਈ ਕੀਤੀ ਜਾਵੇਗੀ। ਉਸ ਤੋਂ ਪਿਛਲੀ ਲਈ ਗਈ ਸਾਰੀ ਪੈਨਸ਼ਨ ਵਾਪਸ ਲਈ ਜਾਵੇਗੀ। ਅਜਿਹੇ ਲੋਕਾਂ ਨੂੰ ਭਵਿੱਖ ਵਿੱਚ ਕਿਸੇ ਵੀ ਸਰਕਾਰੀ ਸਕੀਮ ਦਾ ਲਾਭ ਨਹੀਂ ਮਿਲੇਗਾ। ਸਰਕਾਰ ਨੇ ਪਿੰਡਾਂ ਦੇ ਆਂਗਣਵਾੜੀ ਕਰਮਚਾਰੀਆਂ ਨੂੰ ਵੀ ਡਾਟਾ ਭੇਜਿਆ ਹੈ ਤਾਂ ਜੋ ਫਰਜ਼ੀ ਪੈਨਸ਼ਨ ਲੈਣ ਵਾਲਿਆਂ ਦੀ ਪਛਾਣ ਕੀਤੀ ਜਾ ਸਕੇ। ਉਹਨਾਂ ਨੇ ਕਿਹਾ ਹੈ ਕਿ ਉਹ ਅਜਿਹੇ ਲੋਕਾਂ ਨੂੰ ਦੱਸਣ ਕਿ ਉਹਨਾਂ ਨੂੰ ਆਪਣੀ ਪੈਨਸ਼ਨ ਸਰਕਾਰੀ ਦਫ਼ਤਰ ਵਿੱਚ ਵਾਪਸ ਕਰਨੀ ਪਵੇਗੀ ਅਤੇ ਇਸ ਬਾਰੇ ਬਿਆਨ ਵੀ ਦੇਣਾ ਪਵੇਗਾ। ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕਾਂ ਦੀਆਂ ਪੈਨਸ਼ਨਾਂ ਇਸ ਸਮੇਂ ਰੁਕੀਆਂ ਹੋਈਆਂ ਹਨ। ਪਹਿਲਾਂ ਆਫਲਾਈਨ ਪੈਨਸ਼ਨ ਲੱਗਣ ਕਾਰਨ ਲੋਕ ਫਰਜ਼ੀ ਦਸਤਾਵੇਜ਼ ਨਾਲ ਆਸਾਨੀ ਨਾਲ ਪੈਨਸ਼ਨ ਸ਼ੁਰੂ ਕਰਵਾ ਲੈਂਦੇ ਸਨ ਅਤੇ ਕੋਈ ਸਹੀ ਜਾਂਚ ਨਹੀਂ ਹੁੰਦੀ ਸੀ, ਪਰ ਹੁਣ ਸਰਕਾਰ ਪੂਰੀ ਵੈਰੀਫਿਕੇਸ਼ਨ ਕਰਵਾ ਰਹੀ ਹੈ। ਸਖਤ ਕਾਰਵਾਈ ਅਤੇ ਭ੍ਰਿਸ਼ਟਾਚਾਰ ਤੇ ਰੋਕ। ਪੰਜਾਬ ਸਰਕਾਰ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਸਖਤ ਕਦਮ ਚੁੱਕ ਰਹੀ ਹੈ, ਚਾਹੇ ਉਹ ਪਟਵਾਰੀ ਹੋਣ, ਤਹਿਸੀਲਦਾਰ ਹੋਣ ਜਾਂ ਪੁਲਿਸ ਮੁਲਾਜ਼ਮ। ਜੋ ਲੋਕਾਂ ਤੋਂ ਗਲਤ ਨਜਾਇਜ਼ ਪੈਸੇ ਵਸੂਲਦੇ ਸਨ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਪੈਨਸ਼ਨ ਦੇ ਮਾਮਲੇ ਵਿੱਚ ਵੀ ਬਹੁਤ ਸਾਰੇ ਸਰਕਾਰੀ ਮੁਲਾਜ਼ਮ ਫਰਜ਼ੀਵਾੜੇ ਵਿੱਚ ਸ਼ਾਮਲ ਸਨ। ਹੁਣ ਪੈਨਸ਼ਨ ਸੇਵਾ ਕੇਂਦਰ ਰਾਹੀਂ ਅਪਲਾਈ ਹੁੰਦੀ ਹੈ। ਅਰਜ਼ੀ ਦੇਣਾ ਪੈਨਸ਼ਨ ਪਾਸ ਕਰਨ ਵਾਲੇ ਅਧਿਕਾਰੀਆਂ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਸਾਰੇ ਦਸਤਾਵੇਜ਼ਾਂ ਦੀ ਸਹੀ ਜਾਂਚ ਕਰਨ। ਜਿਹੜੇ ਮੁਲਾਜ਼ਮ ਸਹੀ ਕੰਮ ਕਰਦੇ ਹਨ, ਉਹਨਾਂ ਨੂੰ ਸ਼ਾਬਾਸ਼ੀ ਮਿਲਦੀ ਹੈ, ਪਰ ਜੋ ਗਲਤ ਕੰਮ ਕਰਦੇ ਹਨ, ਉਹਨਾਂ ਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ ਹੈ। ਪੈਨਸ਼ਨ ਲਈ ਸਹੀ ਯੋਗਤਾ ਕੀ ਹੈ? ਜੇਕਰ ਤੁਹਾਨੂੰ ਫਰਜ਼ੀ ਤਰੀਕੇ ਨਾਲ ਪੈਨਸ਼ਨ ਲਗਵਾਉਣ ਦੀ ਗੱਲ ਕਰਦਾ ਹੈ ਤਾਂ ਉਸ ਤੋਂ ਦੂਰ ਰਹੋ ਅਤੇ ਉਸ ਦੀ ਸ਼ਿਕਾਇਤ ਪੰਜਾਬ ਸਰਕਾਰ ਦੀ ਅਧਿਕਾਰਿਤ ਵੈਬਸਾਈਟ ਤੇ ਕਰੋ। ਪੈਨਸ਼ਨ ਲੈਣ ਲਈ ਸਹੀ ਨਿਯਮ ਕੀ ਨੇ? ਉਮਰ ਔਰਤਾਂ ਲਈ ਜਿਹੜੀ ਹੈ ਅਠਵੰਜਾ ਸਾਲ ਤੋਂ ਵੱਧ ਅਤੇ ਪੁਰਸ਼ਾਂ ਲਈ ਪੈਂਹਠ ਸਾਲ ਤੋਂ ਵੱਧ। ਜ਼ਮੀਨ ਜਿਨ੍ਹਾਂ ਦੇ ਨਾਮ ਤੇ ਢਾਈ ਕਿੱਲੇ ਤੋਂ ਵੱਧ ਘੱਟ ਜ਼ਮੀਨ ਹੈ। ਆਮਦਨ ਸਾਲਾਨਾ ਆਮਦਨ ਇੱਕ ਲੱਖ ਤੋਂ ਘੱਟ ਹੋਵੇ। ਨੌਕਰੀ ਘਰ ਦਾ ਕੋਈ ਵੀ ਮੈਂਬਰ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾ ਕਰਦਾ ਹੋਵੇ। ਸਿਰਫ ਇਹਨਾਂ ਸ਼ਰਤਾਂ ਨੂੰ ਪੂਰਾ ਕਰਨ ਵਾਲੇ ਲੋਕਾਂ ਨੂੰ ਪੈਨਸ਼ਨ ਦਾ ਲਾਭ ਮਿਲ ਸਕਦਾ ਹੈ। ਪੈਨਸ਼ਨ ਨਾਲ ਸੰਬੰਧਿਤ ਹੋਰ ਨਵੀਆਂ ਅਪਡੇਟਾਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦੱਬ ਲਿਓ। ਨਵੀਂ ਖਬਰ ਕੋਈ ਵੀ ਹੁੰਦੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।